ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੱਸਿਓ ਆਪਾਂ ਕਿੱਦਾਂ ਦੇ ਲੱਗ ਰਹੇ ਹਾਂ। ਸਿਰ ਵਾਹਿਆ ਨਹੀਂ ਸੀ, ਬਸ ਡਰਾਇਰ ਜਿਹਾ ਮਾਰ ਕੇ ਨਾ ਥੋੜ੍ਹਾ ਜਿਹਾ ਬਸ ਇਸ ਤਰ੍ਹਾਂ ਹੀ ਇਕੱਠੇ ਕਰ ਲਏ ਸੀਗੇ ਵਾਲ।
अरे हम थोड़ो हैं।
ਦੱਸਿਓ ਆਪਾਂ ਕਿੱਦਾਂ ਦੇ ਲੱਗ ਰਹੇ।
नहीं,
ਸਿੰਪਲ ਜਿਹਾ ਸੂਟ ਪਾਇਆ ਹੋਇਆ ਮੇਰੇ।
कैम थोड़ो है हम। हम कैम नहीं है, हमें ये मतलब कि ये धोखा है, आपको पता नहीं है क्या?
ਦੇਖੋ ਮੈਂ ਪਤਲੀ ਵੀ ਹੋਈ ਜਾਂਦੀ ਹਾਂ ਨਾ ਥੋੜ੍ਹੀ ਥੋੜ੍ਹੀ, ਹੁਣ ਹੋ ਕੇ ਦਿਖਾਵਾਂਗੇ ਆਪਾਂ ਪਤਲੇ, ਠੀਕ ਹੈ ਜੀ। ਦੱਸਿਓ ਆਪਾਂ ਕਿਵੇਂ ਜਿਹਾ ਲੱਗ ਰਿਹਾ ਸਿੰਪਲ ਜਿਹੀ ਲੁੱਕ 'ਚ, ਬਸ ਆਹੀ ਕੁਛ ਹੁੰਦਾ ਆਪਣਾ, ਬਾਹਲਾ ਤੜਕ ਭੜਕ ਜੀ ਆਪਾਂ ਕਰਦੇ ਕੋਈ ਨਹੀਂ ਗੇ।
बना लो।
ਤੇ ਅੱਜ ਨਾ ਮੈਨੂੰ ਇੰਨੀ ਖੁਸ਼ੀ ਹੋਈ ਜਾਂਦੀ ਹੈ ਨਾ,
हमारा जो रैंक है वो अकाउंट मैनेजमेंट पार्टनर है।
ਸਾਹਿਬ ਨਾ ਮੇਰੇ ਵਾਸਤੇ ਨਾਈਟ ਸੂਟ ਲੈ ਕੇ ਆਏ ਆ। ਤੇ ਮੇਰੇ ਕੋਲ ਹੈਗਾ ਸੀਗਾ ਨਾ, ਮਤਲਬ ਉਹ ਖਰਾਬ ਜਿਹਾ ਹੋ ਗਿਆ ਸੀ, ਤਾਂ
जो इन्होंने नए बच्चे कैम रैंक नहीं है।
ਕਰਕੇ ਨਾ ਆਪਾਂ ਇਹਨਾਂ ਨੇ ਮੈਨੂੰ ਨਵਾਂ ਲਿਆ ਤਾ ਤੇ ਮੈਨੂੰ ਬਾਹਲੀ ਖੁਸ਼ੀ ਹੋਈ। ਜਦੋਂ ਸਰਪ੍ਰਾਈਜ਼ ਮਿਲਦਾ ਨਾ ਫਿਰ ਬਾਹਲੀ ਖੁਸ਼ੀ ਹੁੰਦੀ ਆ।
हमारा जो है, हमारा ऑफर होता है,
ਤੇ ਮੈਂ ਤੁਹਾਨੂੰ ਦਿਖਾਉਣੀ ਆ, ਸਾਹਿਬ ਲੈ ਕੇ ਆਏ।
बस फर्क क्या चल गया, बस इतना ही फर्क है।
ਸੋ ਤੁਸੀਂ ਦੇਖ ਸਕਦੇ ਹੋ
3,000 दे के, 2-3 हजार दे के, है ना, ये उस चक्कर में हमारा 110 120 रेट आज बढ़ाना शुरू की है।
ਇਹ ਇਹਦੀ ਬਾਟਮ ਆ, ਮਤਲਬ ਪਜਾਮਾ ਲੋਅਰ ਵੀ ਬੋਲ ਸਕਦੇ ਆ ਤੁਸੀਂ। ਇਹਦੇ ਵਿੱਚ ਨਾ ਮਿਆਨੀ ਪਾਈ ਹੋਈ ਆ ਤੇ ਵਧੀਆ ਖੁੱਲਾ ਡੁੱਲਾ ਹੀ ਆ, ਕਿਉਂਕਿ ਮੈਨੂੰ ਨਾ ਖੁੱਲੇ ਜ਼ਿਆਦਾ ਵਧੀਆ ਲੱਗਦੇ ਆ।
ये क्या भाई?
ਇਸ ਕਈ ਫਿਟਿੰਗ 'ਚ ਪਾਉਣਾ ਪਸੰਦ ਕਰਦੇ ਆ, ਪਰ ਮੈਨੂੰ ਨਾ ਇਸ ਤਰ੍ਹਾਂ ਦੇ ਵਧੀਆ ਲੱਗਦੇ ਆ, ਲੂਜ਼ ਲੂਜ਼ ਜਿਹੇ ਜ਼ਿਆਦਾ ਵਧੀਆ ਲੱਗਦੇ ਆ।
अरे सीआरओ थोड़ी जाता भाई, पता क्यों? आप
ਤੁਸੀਂ ਦੇਖ ਸਕਦੇ ਹੋ।
मैं आपको बता रहा हूँ, जैसे हम सीआरओ के 50 के करीब करवाते थे, है ना, और हमारा 102-3% भी हो जाता था थोड़े बहुत पासवर्ड मिला के, तो हमारा 100 रुपए के हिसाब से इंसेंटिव आता था भाई।
ਸੋ ਦੇਖੋ
हाँ बस।
ਬਾਜੂ ਵੀ ਇਹਦੀਆਂ ਬਹੁਤ ਲੰਬੀਆਂ, ਖੁੱਲ੍ਹਾ ਡੁੱਲਾ ਆ ਤੇ ਪੂਰਾ ਵਧੀਆ।
अगर सीआरओ होते आप, आपका अगर सीआरओ होते तो 5-6 हजार आता।
ਬਾਕੀ ਨਾ ਮਤਲਬ ਜਿਹੜਾ ਖੁੱਲ੍ਹਾ ਹੀ ਨਹੀਂ ਹੋਇਆ ਫਿਰ ਉਹਦਾ ਨਾਈਟ ਸੂਟ ਦਾ ਮਤਲਬ ਕੀ ਨਾ। ਕਈ ਲੋਕ ਫਿਟਿੰਗ 'ਚ ਪਾ ਲੈਂਦੇ ਨੇਗੇ, ਮੈਨੂੰ ਉਸ ਤਰ੍ਹਾਂ ਬਿਲਕੁਲ ਵੀ ਪਸੰਦ ਨਹੀਂ, ਮੈਂ ਕੰਫਰਟੇਬਲ ਫੀਲ ਨਹੀਂ ਕਰਦੀ।
सेल खर्चा, मतलब कि यार इन्होंने एक बढ़िया सा गेम खेल लिया।
ਜਿਹੜੇ ਲੂਜ਼ ਕੱਪੜੇ ਹੁੰਦੇ ਉਹ ਜ਼ਿਆਦਾ ਵਧੀਆ ਲੱਗਦੇ। ਤੇ ਕਲਰ ਵੀ ਇੰਨਾ ਵਧੀਆ ਲਿਆਇਆ ਨਾ ਮੇਰੀ ਚੋਇਸ ਦਾ, ਮਤਲਬ ਮੈਨੂੰ ਇਸ ਤਰ੍ਹਾਂ ਦੇ ਕਲਰ ਪਸੰਦ ਨੇਗੇ ਤੇ ਜ਼ਿਆਦਾ ਮਤਲਬ ਲਾਈਟ ਕਲਰ ਮੈਨੂੰ ਘੱਟ ਹੀ ਪਸੰਦ ਨੇ, ਮਤਲਬ ਅੱਜ ਕੱਲ੍ਹ ਆਉਣ ਲੱਗ ਗਏ।
हाँ, नुकसान है पूरा पूरा नुकसान है, थोड़ा थोड़ा फायदा नहीं।
ਤੇ ਪਹਿਲਾਂ ਮੈਨੂੰ ਜਮਾਂ ਹੀ ਲਾਈਟ ਕਲਰ ਪਸੰਦ ਨਹੀਂ ਸੀਗੇ, ਹੁਣ ਤਾਂ ਵੈਸੇ ਮੈਂ ਪਾ ਵੀ ਲੈਂਦੀ ਹਾਂ, ਪਰ ਮੈਨੂੰ ਘੱਟ ਹੀ ਪਸੰਦ, ਜ਼ਿਆਦਾ ਪਸੰਦ ਨਹੀਂ ਕਰਦੀ ਮੈਂ।
भाई बात वही है, सैलरी भी उतनी देनी है और
ਮੇਰਾ ਨਾ ਐਂ ਆ, ਜਿਵੇਂ ਕਈ ਲੋਕ ਹੁੰਦੇ ਆ ਹਰ ਕਲਰ ਆਪਣੇ ਪਾ ਲੈਂਦੇ ਨੇਗੇ ਹੈ ਨਾ ਕੱਪੜੇ, ਮਤਲਬ ਮੈਂ ਨਹੀਂ ਪਾਉਂਦੀ।
काम ज़्यादा करवाना है।
ਮੈਨੂੰ ਇਹ ਹੁੰਦਾ ਵੀ ਜਿਹੜੀ ਚੀਜ਼ ਮੇਰੇ 'ਤੇ ਸੂਟ ਕਰਦੀ ਹੈ ਮੈਂ ਉਹੀ ਪਾਉਂਦੀ ਹਾਂ, ਜ਼ਿਆਦਾ ਗੌਰ ਨਹੀਂ ਕਰਦੀ ਹੈਗੀ।
इंसेंटिव के जो पैसे हैं वो उल्टा समझ करके बोल दिया कि ये आपका तेल के पैसे हैं।
ਸੋ ਦੱਸਿਓ ਆਪਾਂ, ਮੈਨੂੰ ਤਾਂ ਬੜੀ ਖੁਸ਼ੀ ਹੋਈ ਜਾਂਦੀ ਹੈ। ਇਹ ਕਹਿੰਦੇ 600 ਦਾ ਲੈ ਕੇ ਆਏ ਆ, ਇਹਨਾਂ ਨੇ 600 ਦਾ ਦਵਾਇਆ ਮੈਨੂੰ ਇਹ।
पैसे उतने ही हैं और कम होंगे, थोड़े बहुत कम होंगे। हाँ।
ਮੈਂ ਕਦੋਂ ਦੀ ਕਹੀ ਜਾਂਦੀ ਸੀ, ਹਰ ਵਾਰੀ ਇੱਕ ਵਾਰੀ ਨਾ ਇਹ ਦੇਖ ਕੇ ਆਏ, ਉਹ 1200 ਦਾ ਸੀਗਾ ਤੇ ਮਤਲਬ ਦੇ ਤਾਂ ਉਹਨਾਂ ਨੇ ਦੇਣਾ ਸੀਗਾ 700 'ਚ ਦੇ ਦੇਣਾ ਸੀਗਾ, ਮਤਲਬ ਉਹ ਜ਼ਿਆਦਾ ਹੀ ਮਹਿੰਗਾ ਸੀਗਾ ਤੇ ਉੱਪਰ ਨਾ ਪ੍ਰਿੰਟ ਜਿਹਾ ਇੰਨਾ ਮਤਲਬ ਗੰਦਾ ਜਿਹਾ ਲੱਗੀ ਜਾਂਦਾ ਸੀਗਾ, ਮੈਂ ਉੱਦਾਂ ਦੇ ਪਸੰਦ ਨਹੀਂ ਕਰਦੀ ਹੈਗੀ।
नहीं यार, स्टार्टिंग भी मेरा ही नाम है।
ਤੇ ਮਤਲਬ ਇਹ ਬਿਲਕੁਲ ਸਾਫ਼ ਜਿਹਾ, ਉੱਪਰ ਜ਼ਾਰਾ ਲਿਖਿਆ ਹੋਇਆ ਇਹਦੇ ਤੇ ਸੋਹਣਾ, ਬਹੁਤ ਸੋਹਣਾ, ਬਹੁਤ ਪਿਆਰਾ।
और मैंने फॉरवर्ड की 6-7 महीने में लिया था। वो इन्होंने मुझे बोला था कि और
ਬਾਕੀ ਨਾ ਜਦੋਂ ਹਸਬੈਂਡ ਸਰਪ੍ਰਾਈਜ਼ ਦਿੰਦੇ ਆ ਤਾਂ ਕਿੰਨਾ ਵਧੀਆ ਲੱਗਦਾ ਹਨਾ।
105
ਤੇ ਮਤਲਬ ਮੈਨੂੰ ਦੱਸਿਆ ਨਹੀਂ ਸੀ, ਮੈਂ ਤਾਂ ਵੈਸੇ ਹੀ ਮੈਂ ਕਿਹਾ ਚੱਲ ਖੋਲ ਕੇ ਦੇਖਦੀ ਇਹਨਾਂ ਦਾ ਬੈਗ। ਮੈਨੂੰ ਨਹੀਂ ਸੀ ਪਤਾ, ਮੈਂ ਤਾਂ ਵੈਸੇ ਹੀ ਕੁਦਰਤੀ ਬੈਗ ਖੋਲ੍ਹਿਆ, ਮੈਨੂੰ ਆਪ ਕਰ ਲੈਂਦੀ ਹੁੰਦੀ ਹਾਂ।
वगैरह उसमें सिलेक्शन हुई थी।
ਫਿਰ ਬੈਗ ਖੋਲ੍ਹਿਆ ਦੇ ਵਿੱਚ ਨਾ ਨਾਈਟ ਸੂਟ ਪਿਆ ਤੇ ਇੰਨਾ ਮਤਲਬ ਬਾਹਲੀ ਖੁਸ਼ੀ ਹੋਈ, ਮੈਂ ਟੱਪੀ ਜਾਵਾਂ ਟੱਪੀ ਜਾਵਾਂ।
उसके बाद वो वीडियो जो हुई है ना, भी बहुत अच्छा से।
ਮਤਲਬ ਖੁਸ਼ੀ ਹੁੰਦੀ ਹੈ ਨਾ ਜਦੋਂ ਹਸਬੈਂਡ ਲਿਆ ਕੇ ਦਿੰਦੇ ਆ ਕੋਈ ਚੀਜ਼। ਤੇ
सबसे पहले
ਮੇਰੇ ਨਾ ਜ਼ਿਆਦਾ ਵੱਡੀਆਂ ਚੀਜ਼ਾਂ ਦੀ ਖੁਆਇਸ਼ਾਂ ਨੂੰ ਮੈਂ ਓਨਾ ਉਹ ਨਹੀਂ ਕਰਦੀ ਹੈਗੀ ਵੀ ਮੈਨੂੰ ਚਾਹੀਦਾ ਹੀ ਚਾਹੀਦਾ, ਉਵੇਂ ਨਹੀਂ ਆਪਾਂ ਕਰਦੇ ਹੈਗੇ। ਮੈਂ ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚ ਖੁਸ਼ ਹੋ ਜਾਂਦੀ ਹੈਗੀ। ਅਤੇ ਤੁਹਾਨੂੰ ਓਨੇ ਕੁ ਚੀਜ਼ਾਂ ਦੀਆਂ ਡਿਮਾਂਡਾਂ ਕਰਨੀਆਂ ਚਾਹੀਦੀਆਂ ਜਿੰਨਾ ਕੁ ਤੁਹਾਡੇ ਹਸਬੈਂਡ ਦੀ ਸੈਲਰੀ ਹੁੰਦੀ ਆ, ਇਨਕਮ ਹੁੰਦੀ ਆ, ਉਸ ਹਿਸਾਬ ਨਾਲ ਤੁਹਾਨੂੰ ਖਰਚੇ ਕਰਨੇ ਚਾਹੀਦੇ ਅਤੇ ਸ਼ੌਂਕ ਪਾਲਣੇ ਚਾਹੀਦੇ ਨੇ।
जब से अपना ये कैंप स्टार्ट हुआ है ना मेन, तब सबसे पहला कैंप हम ही करते हैं, मतलब सबसे पहले।
ਸ਼ੌਂਕ ਤਾਂ ਹੁੰਦੇ ਨੇ ਵੱਡੇ ਹੁਣ ਅਤੇ ਪਰ ਸ਼ੋਅ ਨਹੀਂ ਕਰਨੇ ਚਾਹੀਦੇ ਹਸਬੈਂਡ ਦੇ ਸਾਹਮਣੇ, ਕਿਉਂਕਿ ਉਹਨਾਂ ਦਾ ਵੀ ਕਿਤੇ ਨਾ ਕਿਤੇ ਦਿਲ ਟੁੱਟੂਗਾ, ਦਿਲ ਦੁਖੂਗਾ ਹੈ ਨਾ। ਅਤੇ ਆਪਣੇ ਜਿਹੜੇ ਹਸਬੈਂਡ ਹੁੰਦੇ ਆ ਉਹ ਆਪਣਾ ਬੈਸਟ ਹੀ ਦਿੰਦੇ ਆ ਹੈ ਨਾ, 101% ਦਿੰਦੇ ਨੇਗੇ ਵੀ ਸਾਡੀ ਹੈ ਨਾ ਵਾਈਫ ਆ ਜਿਹੜੀ ਖੁਸ਼ ਰਹੇ ਨਾ, ਕੋਈ ਵੀ ਚੀਜ਼ ਲਿਆ ਕੇ ਦਿੰਦੇ ਨੇਗੇ। ਅਤੇ ਮੇਰਾ ਮੰਨਣਾ ਤਾਂ ਇਹੀ ਹੈ, ਮੈਨੂੰ ਤਾਂ ਬਹੁਤ ਵਧੀਆ ਲੱਗਿਆ, ਬੜਾ ਸੋਹਣਾ ਲੱਗਿਆ।
अरे यार।
ਇਹਨਾਂ ਨੂੰ ਨਾ ਫੋਨ ਆਇਆ ਹੋਇਆ ਸੀਗਾ, ਕਾਫੀ ਟਾਈਮ ਦੇ ਬੋਲੀ ਜਾ ਰਹੇ ਆ। ਦੱਸਿਓ ਆਪਾਂ ਕਿੱਦਾਂ ਦੇ ਲੱਗ ਰਹੇ ਆ, ਸੋਹਣੇ ਲੱਗ ਰਹੇ ਆ। ਤੇ ਆਪਾਂ ਪਾ ਕੇ ਨਾ ਜਿਹੜੀ ਪਿੱਕਾ ਲਗਾਵਾਂਗੇ ਇਹਦੇ ਵਿੱਚ ਵੀਡੀਓ ਦੇ ਵਿੱਚ, ਠੀਕ ਹੈ ਜੀ। ਥੰਬਨੇਲ ਵੀ ਹੋ ਸਕਦਾ ਬਣਾਈਏ ਆਪਾਂ, ਪਿੱਕ ਲਗਾਵਾਂਗੇ, ਤੇ ਕਿਉਂਕਿ ਐਡਿਟ ਕਰਨ ਨੂੰ ਟਾਈਮ ਲੱਗ ਜਾਣਾ। ਅੱਜ ਮੇਰਾ ਦੂਸਰਾ ਵਲੌਗ ਆਊਗਾ ਤੇ ਇਹ ਵਾਲਾ ਨਹੀਂ ਆਊਗਾ, ਇਹ ਨੈਕਸਟ ਡੇ ਆਊਗਾ, ਕੱਲ੍ਹ ਜਾਂ ਪਰਸੋਂ ਆਊਗਾ, ਠੀਕ ਹੈ ਜੀ।
अरे यार मुझसे नहीं है, बता।
ਥੋੜ੍ਹਾ ਕੰਮ ਆਪਣਾ ਢਿੱਲਾ ਹੀ ਚੱਲੀ ਜਾਂਦਾ ਵਾ YouTube ਦਾ, ਤੇ ਆਪਾਂ ਜਿਵੇਂ ਕਹਿ ਲਈਏ ਸੀਰੀਅਸ ਜਿਹੇ ਨਹੀਂ ਹੋਏ ਹੈਗੇ ਕੰਮ ਨੂੰ ਲੈ ਕੇ, ਐਂ ਜਿਹੇ ਹੋਈ ਜਾਂਦਾ।
बेवकूफ।
ਤੇ ਸੋ ਲਓ ਜੀ, ਅੱਜ ਆਪਾਂ ਬਣਾਇਆ ਸਾਗ। ਸੋ ਸਾਗ ਤੁਸੀਂ ਦੇਖ ਸਕਦੇ ਹੋ ਇੰਨਾ ਵਧੀਆ ਘੋਟਦੀ ਆ ਨਾ ਮੈਂ ਸਾਗ ਤਾਂ ਬਾਹਲਾ। ਨਾਲੇ ਜਿਹੜੀ ਹੱਥੀ ਵਾਲੀ ਘੋਟਣੀ ਆ ਮੈਂ ਇਹਦੇ ਨਾਲ ਹੀ ਘੋਟਦੀ ਹਾਂ ਹਮੇਸ਼ਾ, ਜਿਵੇਂ ਉਹ ਹੈਂਡ ਬਲੈਂਡਰ ਜਿਹਾ ਹੁੰਦਾ ਉਹਦੇ ਨਾਲ ਵੀ ਕਈ ਕਰ ਲੈਂਦੇ ਨੇਗੇ, ਪਰ ਆਪਾਂ ਨਹੀਂ ਕਰਦੇ। ਦੇਖੋ ਐਂ ਦਿੰਦਾ ਨਾ ਸਾਗ ਆਪਣਾ ਕਿੰਨਾ ਘੈਂਟ ਬਣਾਤਾ ਆਪਾਂ ਵੀ। ਘੋਟ ਘੋਟ ਕੇ ਰਗੜ ਰਗੜ ਕੇ ਘੋਟ ਮਲੰਗਾ ਪੀਤੀ ਬੂਟੀ ਤੇਰਿਆਂ ਰੰਗਾਂ ਦੀ, ਹੈ ਨਾ। ਸਾਡੇ ਪਿੰਡ ਨਾ ਇੱਕ ਗਾਇਕਾ ਆਉਂਦੀ ਹੁੰਦੀ ਸੀਗੀ, ਸਾਡੇ ਪੀਰਾਂ ਦੀ ਜਗ੍ਹਾ 'ਤੇ ਉੱਥੇ ਮੇਲਾ ਲੱਗਦਾ ਸੀ, ਉਹ ਨਾ ਉੱਥੇ ਲਗਾਇਆ ਕਰਦੀ ਸੀ ਇਹ ਵਾਲਾ Song, ਘੋਟ ਮਲੰਗਾ ਪੀਤੀ ਬੂਟੀ ਤੇਰਿਆਂ ਰੰਗਾਂ ਦੀ, ਘੋਟ ਘੋਟ ਕੇ ਰਗੜ ਰਗੜ ਕੇ, ਉਹ ਐਂ ਜਿਹੇ ਗਾਉਂਦੀ ਹੁੰਦੀ ਸੀਗੀ। ਤੇ ਮਤਲਬ ਮੈਨੂੰ ਕਾਫੀ ਵਾਰ ਯਾਦ ਆਉਂਦਾ ਛੋਟੇ ਹੁੰਦੇ ਬਚਪਨ 'ਚ ਉਹਦੀ ਰੀਸ ਕਰਦੇ, ਹੈ ਨਾ। ਅੱਜ ਨਾ ਮੈਂ ਨਾਲੇ ਸਾਗ ਘੋਟੀ ਜਾਂਦੀ ਸੀ, ਨਾਲੇ ਮੈਨੂੰ ਇਹ ਗੱਲ ਯਾਦ ਆਈ ਜਾਂਦੀ ਸੀਗੀ। ਤੇ ਸਾਗ ਆਪਾਂ ਪੂਰਾ ਵਧੀਆ ਬਣਾ ਲੈਂਦੇ ਹਾਂ, ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਹੋ ਸਕਦਾ ਕੋਈ ਚੀਜ਼ ਨਾ ਆਉਂਦੀ ਹੋਵੇ, ਪਰ ਮੈਨੂੰ ਆਪਦੇ ਵੱਲੋਂ 100% ਆ ਵੀ ਆਪਾਂ ਤਾਂ ਕਰ ਹੀ ਲਈਦਾ ਸਭ ਕੁਛ, ਠੀਕ ਹੈ ਜੀ। ਸੋ ਦੱਸਿਓ ਤੁਹਾਡੀ ਪਿਆਰੀ ਯੂਟਿਊਬਰ ਅਰਸ਼ਜੋਤ ਕਿੱਦਾਂ ਦੀ ਲੱਗ ਰਹੀ ਆ?
ਕਦੇ ਕਦੇ ਕਿੰਨਾ ਚਾਅ ਜਿਹਾ ਉੱਠਦਾ ਨਾ ਵੀ ਏਅਰਿੰਗਸ ਪਾਈਏ ਤੇ ਅਲੱਗ-ਅਲੱਗ ਮਤਲਬ ਲੁੱਕ ਕ੍ਰੀਏਟ ਕਰੀਏ ਨਾ, ਕਿੰਨਾ ਉਹ ਹੁੰਦਾ ਵਾ। ਬਸ ਨਾ ਮੈਂ ਇੱਕ ਸੋਚ ਰਹੀ ਸੀ, ਮੇਰੀ ਨਾ ਬਾਲੀ ਟੁੱਟ ਗਈ ਸੋਨੇ ਦੀ ਤੇ ਉਹਦਾ ਉਹ ਲਗਾਉਣਾ ਵਾ ਤੇ ਉਹ ਮੈਂ ਪਾ ਕੇ ਦੇਖਣੀ ਵੀ ਮੇਰੇ ਕਿੱਦਾਂ ਦੀਆਂ ਲੱਗਦੀਆਂ। ਮੈਨੂੰ ਮਤਲਬ ਘੱਟ ਹੀ ਪਸੰਦ ਆ, ਮੈਂ ਪਾਉਂਦੀ ਨਹੀਂ ਹੈਗੀ ਬਾਲੀਆਂ ਤੇ ਪਰ ਆਪਾਂ ਦੇਖਾਂਗੇ ਪਾ ਕੇ ਵੀ ਕਿਹੋ ਜਿਹੀਆਂ ਲੱਗਦੀਆਂ। ਤੇ ਬਸ ਸਾਗ ਮੇਰਾ ਆਲਮੋਸਟ ਬਣਨ ਵਾਲਾ ਵਾ ਤੇ ਮੈਂ ਆਲਣ ਉਲਣ ਪਾਤਾ ਸੀਗਾ, ਜਾਨੂੰ ਸਾਹਿਬ ਆ ਗਏ। ਬਸ ਮੈਂ ਇਹਨਾਂ ਦਾ ਬੈਗ ਚੈੱਕ ਕਰਨ ਲੱਗ ਗਈ, ਬੈਗ ਚੋਂ ਮਿਲਿਆ ਸਰਪ੍ਰਾਈਜ਼, ਖੁਸ਼ ਹੋ ਗਏ ਬਸ। ਤੇ ਬਾਕੀ ਨਾ ਛੋਟੇ ਛੋਟੇ ਚੀਜ਼ਾਂ 'ਚ ਖੁਸ਼ ਰਹਿਣਾ ਚਾਹੀਦਾ। ਮੈਂ ਤਾਂ ਹੈ ਹੀ ਇੱਦਾਂ ਦੀ, ਮੈਂ ਮਤਲਬ ਆਏਂ ਮੈਂ ਹਸਬੈਂਡ ਦੇ ਸਾਹਮਣੇ ਸ਼ੋਅ ਨਹੀਂ ਕਰਦੀ ਹੈਗੀ ਵੀ ਮੈਨੂੰ ਆਹ ਚੀਜ਼ਾਂ ਨਹੀਂ ਹੈ ਨਾ ਮਿਲੀ ਨਹੀਂ ਜਾਂ ਕੋਈ ਚੀਜ਼। ਵੈਸੇ ਤਾਂ ਮੈਨੂੰ ਮਿਲ ਜਾਂਦੀ ਹੈ, ਪ੍ਰੋਪਰ ਟਾਈਮ 'ਤੇ ਮਿਲ ਜਾਂਦੀ ਹੈ ਚੀਜ਼, ਅਤੇ ਥੋੜ੍ਹੀ ਬਹੁਤੀ ਲੇਟ ਹੋ ਜੇ ਤਾਂ ਕੀ ਕਹਿਣਾ, ਪਰ ਵੈਸੇ ਮੈਨੂੰ ਮਿਲ ਜਾਂਦੀ ਹੈ ਮੇਰੀ ਚੀਜ਼। ਹਸਬੈਂਡ ਸਪੋਰਟਿਵ ਹੋਣੇ ਚਾਹੀਦੇ, ਜ਼ਰੂਰੀ ਨਹੀਂ ਹੁੰਦਾ ਹੈਗਾ ਤੁਹਾਨੂੰ ਚੀਜ਼ਾਂ ਲਿਆ ਲਿਆ ਕੇ ਦੇਣ ਜਾਂ ਸਪੋਰਟਿਵ ਹੋਣੇ ਚਾਹੀਦੇ, ਤੁਹਾਡੀ ਸਪੋਰਟ ਕਰਦੇ ਹੋਣੇ ਚਾਹੀਦੇ ਨੇ। ਕਈ ਕੁੜੀਆਂ ਮਹਿਲਾਂ ਦੇ ਵਿੱਚ ਵੀ ਤੰਗ ਨੇ ਅਤੇ ਉਹਨਾਂ ਨੂੰ ਸਾਰੀਆਂ ਚੀਜ਼ਾਂ, ਪੈਸਾ ਵੀ ਹੈਗਾ ਅਤੇ ਪਰ ਖੁਸ਼ੀ ਨਹੀਂ ਹੈਗੀ, ਚੈਨ ਨਹੀਂ ਹੈਗਾ, ਸੁੱਖ ਨਹੀਂ ਹੈਗਾ, ਇਹ ਕਹਿ ਸਕਦੇ ਹੈਗੇ। ਅਤੇ ਆਪਾਂ ਬਹੁਤ ਖੁਸ਼ ਹਾਂ ਸਾਹਿਬ ਨਾਲ ਅਤੇ ਸਾਹਿਬ ਮੇਰੇ ਨਾਲ ਖੁਸ਼ ਨੇ। ਆ ਨਾ ਮਾਈਂਡ ਨਾ ਕਰਿਓ, ਅਸੀਂ ਨਾ ਇਸ ਤਰ੍ਹਾਂ ਹੀ ਕੱਪੜੇ ਪਾ ਦਿੰਦੇ ਹਾਂ ਕਿਉਂਕਿ ਸਾਡੇ ਘਰ ਦੇ ਵਿੱਚ ਜਗ੍ਹਾ ਘੱਟ ਹੈ, ਇੰਨੀ ਜ਼ਿਆਦਾ ਨਹੀਂ ਹੈਗੀ। ਇਹ ਸਟੈਂਡ ਵੈਸੇ ਤਾਂ ਕੋਠੇ 'ਤੇ ਹੁੰਦਾ, ਪਰ ਮੈਂ ਨੀਚੇ ਤਾਂ ਰੱਖ ਲਿਆ ਕਿਉਂਕਿ ਸਟੈਂਡ ਮੈਂ ਨੀਚੇ ਤਾਂ ਰੱਖ ਲਿਆ ਕਿਉਂਕਿ ਇੰਨੀ ਜ਼ਿਆਦਾ ਧੁੰਦ ਹੁੰਦੀ ਆ ਅਤੇ ਕੱਪੜੇ ਆ ਜਿਹੜੇ ਨਾ ਮਤਲਬ ਧੁੰਦ 'ਚ ਪਏ ਰਹਿੰਦੇ ਆ। ਮੈਨੂੰ ਐਂ ਸੀਗਾ ਵੀ ਜੇ ਇੱਥੇ ਆ ਥੱਲੇ ਪਾਏ ਜਾਣ ਤਾਂ ਨਾ ਚੰਗੀ ਗੱਲ ਆ, ਅਤੇ ਫਿਰ ਬਾਅਦ 'ਚ ਮੈਂ ਦਰਾਂ 'ਚ ਰੱਖ ਦਿੰਦੀ ਹੁੰਦੀ ਮੇਨ ਗੇਟ 'ਚ, ਤਾਂ ਕਿ ਜਿਹੜੀ ਆਪਣੀ ਕੱਪੜੇ ਆ ਧੁੱਪ ਨਾਲ ਸੁੱਕ ਜਾਣ ਅਤੇ ਉੱਤੇ ਤਰੇਲ ਦੇ ਵਿੱਚ ਨਾ ਮਤਲਬ ਜ਼ਿਆਦਾ ਗਿੱਲੇ ਨਾ ਹੋਣ, ਤਾਂ ਕਰਕੇ। ਠੀਕ ਹੈ ਜੀ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।